ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 341 ਤੋਂ ਲੈ ਕੇ 342 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਵਾਹਿਗੁਰੂ ਜੀ। ਹਾਂਜੀ, ਕਬੀਰ ਜੀ ਦੀ ਬਾਣੀ ਚੱਲ ਰਹੀ ਹੈ ਸੰਗਤ ਜੀ। ਜੰਝਿਆ ਨਿਕਟ ਜੋ ਘਟ ਰਹਿਓ, ਦੂਰ ਕਹਾ ਤਜ ਜਾਏ। ਜਾ ਕਾਰਨ ਜਗ ਢੂੰਡਿਓ, ਨੇਰੋ ਪਾਇਓ ਤਾਹੇ। ਹਾਂਜੀ ਸੰਗਤ ਜੀ, ਕਬੀਰ ਜੀ ਕਹਿੰਦੇ ਨੇ ਵੀ ਉਹ ਪਰਮਾਤਮਾ ਜਿਹਨੂੰ ਅਸੀਂ ਲੱਭਣ ਦੇ ਲਈ ਸਾਰਾ ਜਗਤ ਲੱਭ ਮਾਰਿਆ, ਵੀ ਸਾਰੇ ਸਾਰੇ ਸੰਸਾਰ ਵਿੱਚ ਉਸ ਪਰਮਾਤਮਾ ਨੂੰ ਲੱਭਦੇ ਫਿਰੇ, ਪਰ ਉਹ ਪਰਮਾਤਮਾ ਤਾਂ ਸਾਡੇ ਅੰਦਰ ਹੀ ਆ। ਕਹਿੰਦੇ ਵੀ ਸਾਡੇ ਅੰਦਰ ਹੀ ਆ ਪਰਮਾਤਮਾ, ਅਸੀਂ ਉਹਨੂੰ ਛੱਡ ਕੇ ਕਿਉਂ ਦੂਰ ਭੱਜੇ ਫਿਰਦੇ ਹਾਂ, ਆਪਣੇ ਅੰਦਰ ਕਿਉਂ ਨਹੀਂ ਜਾਂਦੇ? ਟੱਟਾ ਬਿਕਟ ਘਾਟ ਘਟ ਮਾਹੀ, ਖੋਲ ਕਪਾਟ ਮਹਿਲ ਕੇ ਨ ਜਾਹੀ। ਕਹਿੰਦੇ ਉਹ ਪੱਤਣ ਜਿੱਥੇ ਪਰਮਾਤਮਾ ਮਿਲਦਾ ਸਾਨੂੰ, ਉਹ ਸਾਡੇ ਅੰਦਰ ਹੀ ਆ। ਕਹਿੰਦੇ ਕਿਉਂ ਨਹੀਂ ਤੂੰ ਜੀਵ ਆਪਣੇ ਅੰਤਰਮੁਖੀ ਹੁੰਦਾ, ਆਪਣੇ ਅੰਦਰ ਜਾ ਕੇ ਵਾਹਿਗੁਰੂ ਦੇ ਮਹਿਲ ਦੇ ਦਰਵਾਜ਼ੇ ਖੋਲ੍ਹ ਕੇ ਕਿਉਂ ਨਹੀਂ ਅੰਦਰ ਤੂੰ ਉਹਨੂੰ ਮਿਲਦਾ, ਆਪਣੇ ਅੰਦਰ ਕਿਉਂ ਨਹੀਂ ਝਾਤ ਮਾਰਦਾ? ਦੇਖ ਅਟਲ ਟਲ ਕਤੇ ਨ ਜਾਵਾਂ, ਰਹੇ ਲਪਟ ਘਟ ਪਰਚੋ ਪਾਵਾ। ਕਹਿੰਦੇ ਉਸ ਪਰਮਾਤਮਾ ਨੂੰ ਜੋ ਅਬਿਨਾਸ਼ੀ ਹੈ, ਸਥਿਰ ਹੈ, ਕਿਤੇ ਜਾਂਦਾ ਨਹੀਂ, ਜੇ ਤੂੰ ਉਹਨੂੰ ਦੇਖ ਲਏਗਾ, ਉਹਨੂੰ ਅਨੁਭਵ ਕਰ ਲਏਗਾ, ਤੂੰ ਵੀ ਫਿਰ ਸਥਿਰ ਹੋ ਜਾਏਗਾ, ਤੇਰਾ ਮਨ ਚੰਚਲ ਨਹੀਂ ਰਹੂਗਾ। ਫਿਰ ਤੂੰ ਉਸ ਪਰਮਾਤਮਾ ਦੇ ਨਾਲ ਹੀ ਆਪਣਾ ਜੋੜ ਪਾ, ਉਸ ਪਰਮਾਤਮਾ ਦੇ ਨਾਲ ਹੀ ਲਿਪਟਿਆ ਰਹੇ ਆਪਣੇ ਅੰਤਰ ਆਤਮੇ। ਠੱਠਾ ਇਹ ਦੂਰ ਠਗ ਨੀਰਾ, ਨੀਠ ਨੀਠ ਮਨ ਕੀਆ ਧੀਰਾ। ਕਹਿੰਦੇ ਜਿਹੜੀ ਇਹ ਸੰਸਾਰ ਦੀ ਮਾਇਆ, ਇਹ ਤਾਂ ਠਗਨੀਰੇ ਵਾਂਗ ਆ। ਠਗਨੀਰਾ ਹੁੰਦਾ ਰੇਤਲੇ ਇਲਾਕੇ ਦੇ ਵਿੱਚ ਰੇਤ ਦੂਰੋਂ ਪਾਣੀ ਵਾਂਗ ਚਮਕਦੀ ਆ। ਜਿਹੜਾ ਕੋਈ ਪਿਆਸਾ ਹੁੰਦਾ ਉੱਧਰ ਨੂੰ ਤੁਰਿਆ ਜਾਂਦਾ ਵੀ ਸ਼ਾਇਦ ਪਾਣੀ ਆ, ਪਰ ਦੇਖਦਾ ਜਾ ਕੇ ਵੀ ਰੇਤਾ ਹੀ ਆ। ਇਸ ਤਰ੍ਹਾਂ ਹੀ ਮਾਇਆ ਜੀਵ ਨੂੰ ਭਰਮਾਉਂਦੀ ਆ। ਮਾਇਆ ਤੋਂ ਜੀਵ ਸੋਚਦਾ ਵੀ ਮੈਨੂੰ ਕੋਈ ਸੁੱਖ ਮਿਲ ਜੂ, ਪਰ ਮਿਲਦਾ ਨਹੀਂ। ਜਿਵੇਂ ਠਗਨੀਰਾ ਬਾਅਦ ਦੇ ਵਿੱਚ ਰੇਤ ਹੀ ਨਿਕਲਦੀ ਆ, ਪਾਣੀ ਨਹੀਂ ਹੁੰਦਾ। ਇਸ ਤਰ੍ਹਾਂ ਹੀ ਜਿਹੜੀ ਮਾਇਆ ਹੁੰਦੀ ਆ, ਠੱਗਣ ਵਾਲੀ ਨਿਕਲਦੀ ਆ, ਉਹ ਤੋਂ ਕੋਈ ਸੁੱਖ ਨਹੀਂ ਮਿਲਦਾ, ਥੋੜ੍ਹੇ ਚਿਰ ਹੀ ਆ। ਜਿਨ ਠੱਗ ਠੱਗਿਆ ਸਗਲ ਜਗ ਖਾਵਾ, ਸੋ ਠੱਗ ਠੱਗਿਆ ਠੌਰ ਮਨ ਆਵਾ।
ਕਹਿੰਦੇ ਜਿਸ ਮਾਇਆ ਨੇ ਸਾਰੇ ਜੱਗ ਨੂੰ ਠੱਗਿਆ ਹੋਇਆ, ਸਾਰੇ ਜੱਗ ਨੂੰ ਠੱਗਿਆ ਮਾਇਆ ਨੇ, ਸਭ ਨੂੰ ਖਾਂਦੀ ਆ। ਕਹਿੰਦੇ ਜਿਸ ਨੇ ਉਸ ਮਾਇਆ ਨੂੰ ਠੱਗ ਲਿਆ, ਫੇਰ ਕਹਿੰਦੇ ਉਹ ਆਪਣੇ ਮਨ ਦੇ ਅੰਦਰ ਵਾਹਿਗੁਰੂ ਨੂੰ ਪਹਿਚਾਣ ਲੈਂਦਾ ਹੈ। ਡੱਡਾ ਡਰ ਉਪਜੇ ਡਰ ਜਾਈ, ਤਾ ਡਰ ਮੈਂ ਡਰ ਰਿਹਾ ਸਮਾਈ। ਜੋ ਡਰ ਡਰੈ ਤਾਂ ਫਿਰ ਡਰ ਲਾਗੈ, ਨਿਡਰ ਹੁਆ ਡਰ ਉਰ ਹੋਏ ਭਾਗੈ। ਕਹਿੰਦੇ ਜਦੋਂ ਜੀਵ ਨੂੰ ਪਰਮਾਤਮਾ ਦਾ ਡਰ ਅਦਬ ਉਪਜ ਪੈਂਦਾ ਹਿਰਦੇ ਵਿੱਚ, ਫਿਰ ਕਹਿੰਦੇ ਉਹਦਾ ਸੰਸਾਰ ਰੂਪੀ ਡਰ ਖਤਮ ਹੋ ਜਾਂਦਾ। ਜਦੋਂ ਕਹਿੰਦੇ ਉਹ ਪਰਮਾਤਮਾ ਦੇ ਡਰ ਵਿੱਚ ਰਹਿੰਦਾ, ਉਨੀ ਦੇਰ ਉਹਦਾ ਜਿਹੜਾ ਬਾਹਰਲਾ ਡਰ ਆ ਉਹ ਖਤਮ ਹੋਇਆ ਰਹਿੰਦਾ, ਸੰਸਾਰ ਰੂਪੀ। ਪਰ ਜਦੋਂ ਉਹ ਕਹਿੰਦੇ ਪਰਮਾਤਮਾ ਦੇ ਡਰ ਨੂੰ ਛੱਡਦਾ, ਫਿਰ ਸੰਸਾਰ ਦਾ ਡਰ ਉਹਨੂੰ ਆ ਕੇ ਫਿਰ ਲੱਗ ਜਾਂਦਾ। ਪਰ ਜੇ ਉਹ ਕਹਿੰਦੇ ਵੀ ਪਰਮਾਤਮਾ ਦੇ ਡਰ ਵਿੱਚ ਹੀ ਰਹਿੰਦਾ ਹੈ, ਤਾਂ ਫਿਰ ਜਿਹੜੇ ਦੂਸਰਾ ਡਰ ਆ ਸੰਸਾਰ ਦਾ, ਉਹਦੇ ਅੰਦਰੋਂ ਖਤਮ ਹੋ ਜਾਂਦਾ ਹੈ। ਫਿਰ ਉਹ ਨਿਡਰ ਹੋ ਜਾਂਦਾ ਹੈ ਸੰਸਾਰ ਵੱਲੋਂ ਤੇ ਪਰਮਾਤਮਾ ਦੇ ਡਰ 'ਚ ਰਹਿੰਦਾ ਹੈ। ਢੱਡਾ ਢਿੱਗ ਢੂਢੈ ਕਤ ਆਨਾ, ਢੂੰਡਤ ਹੀ ਢਹਿ ਗਏ ਪਰਾਨਾ। ਕਹਿੰਦੇ ਜੀਵ ਪਰਮਾਤਮਾ ਨੂੰ ਆਪਣੇ ਅੰਦਰ ਨਹੀਂ ਲੱਭਦਾ, ਬਾਹਰ ਹੀ ਲੱਭਦਾ ਲੱਭਦਾ ਕਹਿੰਦੇ ਇਸ ਤਰ੍ਹਾਂ ਹੀ ਉਹਦੇ ਪ੍ਰਾਣ ਖਤਮ ਹੋ ਜਾਂਦੇ ਨੇ, ਥੱਕ ਜਾਂਦਾ ਲੱਭਦਿਆਂ ਲੱਭਦਿਆਂ ਵਾਹਿਗੁਰੂ ਨੂੰ, ਪਰਮਾਤਮਾ ਨੂੰ। ਚੜ੍ਹ ਸੁਮੇਰ ਢੂੰਡ ਜਬ ਆਵਾ, ਜਿਹ ਗੜ ਗੜਿਓ ਸੋ ਗੜ ਮਹਿ ਪਾਵਾ। ਕਹਿੰਦੇ ਸੁਮੇਰ ਪਰਬਤਾਂ ਤੇ ਜਾ ਕੇ ਵੀ ਕਹਿੰਦੇ ਰੱਬ ਨੂੰ ਲੱਭਿਆ, ਪਰ ਉਹ ਲੱਭਿਆ ਨਹੀਂ ਕਹਿੰਦੇ। ਫਿਰ ਜਦੋਂ ਕਹਿੰਦੇ ਮੁੜ ਕੇ ਆ ਕੇ ਦੇਖਿਆ, ਉਸੇ ਸਰੀਰ ਚੋਂ ਲੱਭ ਗਿਆ ਜਿਹੜਾ ਸਰੀਰ ਕਹਿੰਦੇ ਉਹਨੇ ਰੱਬ ਨੇ ਬਣਾਇਆ ਸੀ ਮੇਰਾ। ਨਾਣਾ ਰਣ ਰੂਤੋ ਨਰ ਨੇਹੀ ਕਰੈ, ਨਾ ਨਿਵੈ ਨਾ ਫੁਨ ਸੰਚਰੈ। ਕਹਿੰਦੇ ਜਿਸ ਨੇ ਆਪਣੇ ਇਸ ਮਨ ਰੂਪੀ ਰਣ ਨੂੰ ਜਿੱਤਣਾ ਹੈ, ਕਹਿੰਦੇ ਫਿਰ ਉਹ ਆਪਣੇ ਵਿਕਾਰਾਂ ਤੇ ਕਾਬੂ ਕਰੇ। ਨਾ ਤਾਂ ਕਹਿੰਦੇ ਵਿਕਾਰਾਂ ਨੂੰ ਇਕੱਠਾ ਕਰੇ, ਨਾ ਹੀ ਵਿਕਾਰਾਂ ਦੇ ਅੱਗੇ ਝੁਕੇ, ਵਿਕਾਰਾਂ ਨੂੰ ਕਾਬੂ ਕਰੇ। ਕਹਿੰਦੇ ਧੰਨ ਜਨਮ ਤਾਹੀ ਕੋ ਗਣੈ, ਮਾਰੈ ਏਕੈ ਤਜ ਜਾਏ ਕਣੈ। ਕਹਿੰਦੇ ਉਸ ਜੀਵ ਦਾ ਹੀ ਜਨਮ ਧੰਨ ਵੱਡੇ ਭਾਗਾਂ ਵਾਲਾ ਗਿਣ ਸਕਦੇ ਹਾਂ, ਜਿਹੜਾ ਕਹਿੰਦੇ ਆਪਣੇ ਇੱਕ ਮਨ ਨੂੰ ਮਾਰ ਲੈਂਦਾ। ਇੱਕ ਮਨ ਨੂੰ ਮਾਰਨ ਦੇ ਨਾਲ ਸਾਰੇ ਵਿਕਾਰ ਖਤਮ ਹੋ ਜਾਂਦੇ ਨੇ।
ਤੱਤਾ ਅਤਰ ਤਰਿਓ ਨਹਿ ਜਾਈ, ਤਨ ਤਿਰਭਵਨ ਮਹਿ ਰਹਿਓ ਸਮਾਈ। ਜੋ ਤਿਰਭਵਨ ਤਨ ਮਾਹੇ ਸਮਾਵਾ, ਤਉ ਤਤੈ ਤਤ ਮਿਲਿਆ ਸੱਚ ਪਾਵਾ। ਕਹਿੰਦੇ ਜਿਹੜਾ ਇਹ ਸੰਸਾਰ ਰੂਪੀ ਸਾਗਰ ਆ, ਕਹਿੰਦੇ ਇਹ ਜੀਵ ਕੋਲੋਂ ਤਰਿਆ ਨਹੀਂ ਜਾਂਦਾ। ਕਹਿੰਦੇ ਕਿਉਂਕਿ ਜੀਵ ਜਿਹੜੇ ਹੈਗੇ ਨੇ ਤਿੰਨੇ ਹੀ ਸੁਭਾਅ ਨੇ, ਰਜੋ ਗੁਣ, ਰਜੋ ਸਤੋ ਤੇ ਤਮੋ ਗੁਣ, ਉਹਨਾਂ ਦੇ ਵਿੱਚ ਕਹਿੰਦੇ ਜੀਵ ਦਾ ਜਿਹੜਾ ਹੈਗਾ ਮਨ ਤੇ ਤਨ ਸਮਾਇਆ ਰਹਿੰਦਾ ਤੇ ਇਹ ਸੰਸਾਰ ਸਾਗਰ ਜੀਵ ਕੋਲੋਂ ਤਰਿਆ ਨਹੀਂ ਜਾਂਦਾ। ਪਰ ਜਦੋਂ ਕਹਿੰਦੇ ਜੀਵ ਉਸ ਪਰਮਾਤਮਾ ਦੇ ਤੱਤ ਨੂੰ ਸਮਝ ਲੈਂਦਾ, ਜੀਵ ਦੀ ਜਿਹੜੀ ਅਸਲੀਅਤ ਆ ਜੀਵਨ ਦੀ, ਉਹਨੂੰ ਸਮਝ ਲੈਂਦਾ, ਫੇਰ ਕਹਿੰਦੇ ਜੀਵ ਤਿੰਨਾਂ ਲੋਕਾਂ ਦੀਆਂ ਗੱਲਾਂ ਕਰਦਾ। ਜੋ ਤਿਰਭਵਨ ਤਨ ਮਾਹੇ ਸਮਾਵਾ। ਫਿਰ ਕਹਿੰਦੇ ਜਿਹੜਾ ਉਹ ਪਰਮਾਤਮਾ ਜਿਹੜੇ ਤਿੰਨਾਂ ਭਵਨਾਂ ਦਾ ਵਾਲੀ ਆ, ਜਦੋਂ ਕਹਿੰਦੇ ਉਹਦੇ ਨਾਲ ਇਹਦੀ ਸਾਂਝ ਪੈ ਜਾਂਦੀ ਆ, ਫਿਰ ਕਹਿੰਦੇ ਇਹਨੂੰ ਜੀਵਨ ਦੀ ਅਸਲੀਅਤ ਦਾ ਪਤਾ ਲੱਗ ਜਾਂਦਾ। ਥੱਥਾ ਅਥਾਹ ਥਾਹ ਨਹੀਂ ਪਾਵਾ, ਉਹ ਅਥਾਹ ਇਹ ਥਿਰ ਨਾ ਰਹਾਵਾ। ਕਹਿੰਦੇ ਉਸ ਪਰਮਾਤਮਾ ਦਾ ਥਾਹ ਨਹੀਂ ਪਾਇਆ ਜਾ ਸਕਦਾ ਕਿਉਂਕਿ ਉਹ ਅਥਾਹ ਹੈ। ਉਹ ਇੰਨਾ ਡੂੰਘਾ, ਕਹਿੰਦੇ ਅਸੀਂ ਉਹਦਾ ਥਾਹ ਨਹੀਂ ਪਾ ਸਕਦੇ ਉਸ ਪਰਮਾਤਮਾ ਦਾ। ਕਹਿੰਦੇ ਇਹ ਅਚਰਜ ਗੱਲ ਆ, ਕਹਿੰਦੇ ਵੀ ਉਹ ਜਿਹੜਾ ਪਰਮਾਤਮਾ ਉਹ ਅਥਾਹ, ਜਿਹੜੇ ਮਨ ਨੇ ਉਹਨੂੰ ਲੱਭਣਾ, ਉਹ ਕਹਿੰਦੇ ਥਿਰ ਨਹੀਂ ਰਹਿੰਦਾ, ਟਿਕਦਾ ਨਹੀਂ ਗਾ। ਕਹਿੰਦੇ ਫਿਰ ਕਿਵੇਂ ਲੱਭੇ? ਥੋੜੈ ਥਲ ਥਾਨਕ ਆਰੰਭੈ, ਬਿਨਹੀ ਥਾਬੋ ਮੰਦਰ ਥੰਬੈ। ਕਹਿੰਦੇ ਜਿਹੜਾ ਇਹ ਸੰਸਾਰ ਦਾ ਜੀਵਨ ਆ ਜੀਵ ਦਾ, ਕਹਿੰਦੇ ਬਹੁਤ ਥੋੜ੍ਹ ਚਿਰ ਆ, ਪਰ ਕਹਿੰਦੇ ਇਸ ਥੋੜ੍ਹ ਚਿਰੇ ਨੂੰ ਇਹ ਸਮਝਦਾ ਨਹੀਂ ਗਾ, ਪਰ ਕਹਿੰਦੇ ਇਹਨੂੰ ਵੱਡਾ ਸਮਝ ਕੇ ਵੱਡੇ ਪਸਾਰੇ ਕਹਿੰਦੇ ਮਤਲਬ ਪਸਾਰਦਾ ਹੈ ਸੰਸਾਰ ਦੇ ਵਿੱਚ, ਵੱਡੀਆਂ ਸੋਚਾਂ ਰੱਖਦਾ ਹੈ। ਇਹ ਨਹੀਂ ਸੋਚਦਾ ਕਿ ਜਿਹੜਾ ਇਹ ਜੀਵਨ ਆ ਬਹੁਤ ਥੋੜ੍ਹ ਚਿਰ ਆ। ਕਹਿੰਦੇ ਇਸ ਥੋੜ੍ਹ ਚਿਰੇ ਜਿਹੜੇ ਜੀਵਨ ਆ, ਇਹਨੂੰ ਕਹਿੰਦੇ ਕੋਈ ਥੰਬੀ ਨਹੀਂ ਗੀ ਵੀ ਜਿਹਦੇ ਨਾਲ ਇਹ ਸਥਿਰ ਹੋ ਸਕੇ। ਦੱਦਾ ਦੇਖ ਜੋ ਬਿਨਸਨਹਾਰਾ, ਜਸ ਅਦੇਖ ਤਸ ਰਾਖ ਵਿਚਾਰਾ।
ਕਹਿੰਦੇ ਵੀ ਜਦੋਂ ਤੱਕ ਜੀਵ ਇਸ ਸੰਸਾਰ ਦੇ ਵਿੱਚ ਹੀ ਰਚਿਤ ਰਹਿੰਦਾ, ਜਿਹਨੇ ਖਤਮ ਹੋ ਜਾਣਾ, ਉਦੋਂ ਤੱਕ ਕਹਿੰਦੇ ਉਹਨੂੰ ਮਤਲਬ ਕੋਈ ਸਫਲਤਾ ਨਹੀਂ ਮਿਲਦੀ। ਫਿਰ ਕਹਿੰਦੇ ਇਹ ਜੀਵ ਉਸ ਪਰਮਾਤਮਾ ਜਿਹਨੂੰ ਅਸੀਂ ਦੇਖ ਨਹੀਂ ਸਕਦੇ, ਕਹਿੰਦੇ ਉਹਦੇ ਵਿੱਚ ਆਪਣੀ ਸੁਰਤ ਜੋੜ। ਦਸਵੇਂ ਦੁਆਰ ਕੁੰਚੀ ਜਬ ਦੀਜੈ, ਤਉ ਦਿਆਲ ਕੋ ਦਰਸ਼ਨ ਕੀਜੈ। ਕਹਿੰਦੇ ਜਿਹੜੇ ਜੀਵ ਨੇ ਪਰਮਾਤਮਾ ਦੇ ਦਰਸ਼ਨ ਕਰਨੇ ਨੇ, ਉਹ ਹੈ ਦਸਵੇਂ ਦੁਆਰ ਵਿੱਚ। ਦਸਵੇਂ ਦੁਆਰ ਨੂੰ ਫਿਰ ਕਹਿੰਦੇ ਕੁੰਜੀ ਲਾ ਕੇ ਫੇਰ ਹੀ ਉਹਦੇ ਦਰਸ਼ਨ ਕੀਤੇ ਜਾ ਸਕਦੇ ਨੇ। ਦਸਵੇਂ ਦੁਆਰ ਨੂੰ ਕੁੰਜੀ ਕਿਸ ਚੀਜ਼ ਦੀ ਲੱਗਦੀ ਆ? ਗੁਰਬਾਣੀ ਦੀ, ਨਾਮ ਸਿਮਰਨ ਦੀ। ਤੱਦਾ ਅਰਧੈ ਉਰਧ ਨਿਬੇਰਾ, ਅਰਧੈ ਉਰਧੈ ਮੰਝ ਬਸੇਰਾ। ਕਹਿੰਦੇ ਜਦੋਂ ਜੀਵ ਆਪਣੀ ਸੁਰਤ ਹੇਠੋਂ ਤੋਂ ਉੱਪਰ ਨੂੰ ਕਰੇਗਾ, ਫੇਰ ਹੀ ਕਹਿੰਦੇ ਨਿਬੇੜਾ ਹੋ ਸਕਦਾ ਝਗੜਿਆਂ ਦਾ, ਜਿਹੜੇ ਮਨ ਦੇ ਝਗੜੇ ਨੇ। ਪਰਮਾਤਮਾ ਕਹਿੰਦੇ ਹਰ ਇੱਕ ਜਗ੍ਹਾ ਤੇ ਹੈ। ਜਦੋਂ ਜੀਵ ਦੀ ਨੀਵੀਂ ਅਵਸਥਾ ਵੀ ਆ, ਉਹਦੇ ਵਿੱਚ ਵੀ ਉਹਨੂੰ ਦੇਖ ਰਿਹਾ, ਜਦੋਂ ਉੱਚੀ ਅਵਸਥਾ ਉਹਦੇ 'ਚ ਵੀ ਦੇਖ ਰਿਹਾ। ਪਰ ਜੀਵ ਦੀ ਜਿਹੜੀ ਹੈਗੀ ਆ ਅੰਦਰਲੀ ਖਿੱਚੋਤਾਣ, ਜਦੋਂ ਉਹ ਨੀਵੀਂ ਅਵਸਥਾ ਤੋਂ ਉੱਚੀ ਅਵਸਥਾ 'ਤੇ ਜਾਂਦਾ, ਫੇਰ ਹੀ ਉਹਦਾ ਖਾਤਮਾ ਹੋ ਸਕਦਾ। ਅਰਧੈ ਛਾਡ ਉਰਧ ਜੋ ਜਾਵਾ, ਅਰਧੈ ਛਾਡ ਉਰਧ ਜੋ ਆਵਾ, ਤੋ ਅਰਧੈ ਉਰਧ ਮਿਲਿਆ ਸੁਖ ਪਾਵਾ। ਕਹਿੰਦੇ ਜਦੋਂ ਜੀਵ ਨੀਵੀਂ ਮਾਨਸਿਕ ਅਵਸਥਾ ਨੂੰ ਛੱਡ ਕੇ ਉੱਚੀ ਅਵਸਥਾ ਵਿੱਚ ਜਾਂਦਾ ਹੈ, ਫੇਰ ਹੀ ਕਹਿੰਦੇ ਉੱਥੇ ਉੱਚੀ ਅਵਸਥਾ ਵਿੱਚ ਪਰਮਾਤਮਾ ਦੇ ਨਾਲ ਮੇਲ ਦਾ ਆਨੰਦ ਮਾਣਦਾ ਹੈ। ਨੰਨਾ ਨਿਸ ਦਿਨ ਨਿਰਖਤ ਜਾਈ, ਨਿਰਖਤ ਨੈਣ ਰਹੇ ਰਤਵਾਈ। ਨਿਰਖਤ ਨਿਰਖਤ ਜਬ ਜਾਏ ਪਾਵਾ, ਤਬ ਲੈ ਨਿਰਖੈ ਨਿਰਖ ਮਿਲਾਵਾ। ਕਹਿੰਦੇ ਜੇ ਕੋਈ ਜੀਵ ਹਰ ਰੋਜ਼ ਰਾਤ ਦਿਨ ਉਸ ਪਰਮਾਤਮਾ ਨੂੰ ਮਿਲਣ ਦੀ ਤਾਂਘ ਰੱਖੇ, ਮਿਲਣ ਦੀ ਤਾਂਘ ਵੀ ਰੱਖੇ ਤੇ ਉਹਦੇ ਅੰਦਰ ਪਰਮਾਤਮਾ ਲਈ ਪ੍ਰੇਮ ਵੀ ਉਪਜਾਏ, ਫਿਰ ਕਹਿੰਦੇ ਇਸ ਤਰ੍ਹਾਂ ਮਨ ਦੇ ਵਿੱਚ ਪ੍ਰੇਮ ਵੀ ਆ ਤੇ ਉਹਨੂੰ ਮਿਲਣ ਦੀ ਤਾਂਘ ਵੀ ਆ, ਫਿਰ ਕਹਿੰਦੇ ਇਸ ਤਰ੍ਹਾਂ ਉਹ ਪਰਮਾਤਮਾ ਨੂੰ ਪਾ ਲੈਂਦਾ। ਕਿਉਂ? ਕਿਉਂਕਿ ਕਹਿੰਦੇ ਪਰਮਾਤਮਾ ਅੰਤਰਜਾਮੀ ਆ, ਫਿਰ ਪਰਮਾਤਮਾ ਉਸ ਜੀਵ ਨੂੰ ਆਪ ਨਾਲ ਮਿਲਾ ਲੈਂਦਾ।
ਪੱਪਾ ਅਪਰ ਪਾਰ ਨਹੀਂ ਪਾਵਾ, ਪਰਮ ਜੋਤ ਸਿਉ ਪਰਚੋ ਲਾਵਾ। ਕਹਿੰਦੇ ਉਹ ਪਰਮਾਤਮਾ ਅਪਰੰਪਾਰ ਆ, ਉਹਦਾ ਅਸੀਂ ਉਹਦਾ ਪਾਰ ਨਹੀਂ ਪਾ ਸਕਦੇ, ਉਹਦੀ ਅਸੀਂ ਕੀਮਤ ਨਹੀਂ ਜਾਣ ਸਕਦੇ। ਹਾਂ, ਇਹ ਹੈਗਾ ਵੀ ਉਹਦੇ ਵਿੱਚ ਆਪਣਾ ਮਨ ਜੋੜ ਸਕਦੇ ਹਾਂ, ਉਹਦੇ ਚਰਨਾਂ ਦੇ ਵਿੱਚ ਆਪਣਾ ਮਨ ਜੋੜ ਸਕਦੇ ਹਾਂ। ਪਾਂਚੋ ਇੰਦਰੀ ਨਿਗਰਹਿ ਕਰੀ, ਪਾਪ ਪੁੰਨ ਦੋ ਨਿਰਵਰੀ। ਕਹਿੰਦੇ ਜਿਸ ਜੀਵ ਨੇ ਆਪਣੀਆਂ ਪੰਜੇ ਇੰਦਰੀਆਂ ਵਸ ਵਿੱਚ ਕਰ ਲਈਆਂ, ਉਹ ਕਹਿੰਦੇ ਫਿਰ ਜਿਹੜੇ ਇਹ ਪਾਪ ਪੁੰਨ ਦੇ ਦੋ ਵਿਚਾਰ ਨੇ, ਕਹਿੰਦੇ ਇਹਨਾਂ ਤੋਂ ਉੱਪਰ ਉੱਠ ਗਿਆ। ਕਿਉਂਕਿ ਜਿਹੜੀ ਪਾਪ ਪੁੰਨ ਦੀ ਵਿਚਾਰ ਆ, ਇਹ ਵੇਦਾਂ ਵਿੱਚ ਕਹੀ ਗਈ ਆ। ਇਹਦੇ ਬਾਰੇ ਗੁਰਬਾਣੀ ਵਿੱਚ ਇਹ ਆ ਕਿ ਪਾਪ ਪੁੰਨ ਨੂੰ ਛੱਡ ਕੇ ਮਨ ਨੂੰ ਵਸ ਵਿੱਚ ਕਰਕੇ ਉਹਦਾ ਨਾਮ ਜਪੋ। ਫੱਫਾ ਬਿਨ ਫੂਲੋਂ ਫਲ ਹੋਈ, ਤਾਂ ਫਲ ਫੰਕ ਲਖੈ ਜੋ ਕੋਈ। ਦੂਣ ਨ ਪਰਈ ਫੰਕ ਵਿਚਾਰੈ, ਤਾਂ ਫਲ ਫੰਕ ਸਭੈ ਤਨ ਫਾਰੈ। ਕਹਿੰਦੇ ਇਹ ਜਿਹੜੀ ਹੈਗੀ ਆ ਭਗਤੀ, ਗਿਆਨ ਰੂਪੀ ਫਲ ਦੇ ਨਾਲ, ਗਿਆਨ ਰੂਪੀ ਫਲ ਹੁੰਦਾ ਭਗਤੀ ਦਾ। ਕਹਿੰਦੇ ਇਹ ਜਿਹੜਾ ਫਲ ਆ, ਇਹ ਫੁੱਲ ਤੋਂ ਬਿਨਾਂ ਹੀ ਲੱਗ ਜਾਂਦਾ। ਪਰਮਾਤਮਾ ਦਾ ਗਿਆਨ ਰੂਪੀ ਫਲ ਇਹ ਭਗਤੀ ਨੂੰ ਲੱਗਦਾ, ਇਹ ਲੱਗਦਾ ਫੁੱਲ ਤੋਂ ਬਿਨਾਂ। ਕਹਿੰਦੇ ਇਸ ਫਲ ਦੀ ਜੇ ਕੋਈ ਇੱਕ ਫਾੜੀ ਚੱਖ ਲੈਂਦਾ, ਕਹਿੰਦੇ ਫਿਰ ਉਹਨੂੰ ਪਰਮਾਤਮਾ ਦੇ ਨਾਲ ਉਹਦੀ ਸਾਂਝ ਪੈ ਜਾਂਦੀ ਆ। ਫਿਰ ਜਦੋਂ ਪਰਮਾਤਮਾ ਨਾਲ ਸਾਂਝ ਪੈਂਦੀ ਆ, ਉਹਦੇ ਵਿੱਚੋਂ ਫਿਰ ਦਵੈਤ ਵਾਲੀ ਭਾਵਨਾ ਚਲੀ ਜਾਂਦੀ ਆ, ਉਹ ਤੇ ਪਰਮਾਤਮਾ ਦੇ ਵਿੱਚ ਇੱਕ ਅਭੇਦਤਾ ਹੋ ਜਾਂਦੀ ਆ। ਫਿਰ ਕਹਿੰਦੇ ਜਿਸ ਜੀਵ ਨੇ ਉਸ ਫਲ ਦੀ ਇੱਕ ਫਾੜੀ ਚੁੱਕ ਲਈ ਆ, ਚੱਖ ਲਈ ਆ, ਉਹਨੇ ਫਿਰ ਕਹਿੰਦੇ ਆਪਣੇ ਤਨ ਦੇ ਸਾਰੇ ਵਿਕਾਰ ਖਤਮ ਕਰ ਲਏ ਨੇ। ਉਹ ਤੇ ਫਿਰ ਪਰਮਾਤਮਾ ਦੇ ਨਾਲ ਉਹਦੀ ਅਭੇਦਤਾ ਹੋ ਗਈ। ਬੱਬਾ ਬਿੰਦੈ ਬਿੰਦ ਮਿਲਾਵਾ, ਬਿੰਦੈ ਬਿੰਦ ਨ ਵਿਛਰਨ ਪਾਵਾ। ਫਿਰ ਜਿਸ ਤਰ੍ਹਾਂ ਕਹਿੰਦੇ ਪਾਣੀ 'ਚ ਪਾਣੀ ਦੀ ਬੂੰਦ ਮਿਲਾਈ, ਉਹਨਾਂ ਨੂੰ ਅਲੱਗ ਨਹੀਂ ਕਰ ਸਕਦੇ, ਇਸ ਤਰ੍ਹਾਂ ਹੀ ਫਿਰ ਜਿਹੜਾ ਜੀਵ ਦੀ ਪਰਮਾਤਮਾ 'ਚ ਅਭੇਦਤਾ ਹੋ ਗਈ ਆ, ਉਹ ਪਰਮਾਤਮਾ ਤੋਂ ਫਿਰ ਵਿਛੜਦਾ ਨਹੀਂ ਹੈ।
ਬੰਦੋ ਹੋਏ ਬੰਦਗੀ ਗਹੇ, ਬੰਦਕ ਹੋਏ ਬੰਦ ਸੁਧ ਲਹੇ। ਕਹਿੰਦੇ ਜੇ ਕੋਈ ਪਰਮਾਤਮਾ ਦਾ ਭਗਤ ਹੋਏ ਤਾਂ ਉਹ ਪਰਮਾਤਮਾ ਦੀ ਬੰਦਗੀ ਕਰਦਾ, ਔਰ ਜਿਹੜਾ ਪਰਮਾਤਮਾ ਦਾ ਭਗਤ ਬਣ ਕੇ ਪਰਮਾਤਮਾ ਦੀ ਬੰਦਗੀ ਕਰਦਾ, ਫਿਰ ਪਰਮਾਤਮਾ ਉਹਦੀ ਮਤਲਬ ਰੱਖਿਆ ਇੱਕ ਸੰਬੰਧੀ ਵਾਂਗ ਕਰਦਾ, ਆਪਣੇ ਬੱਚੇ ਵਾਂਗ ਕਰਦਾ। ਪੱਬਾ ਭੇਦੈ ਭੇਦ ਮਿਲਾਵਾ, ਅਬ ਭਉ ਭਾਨ ਭਰੋਸੋ ਆਵਾ। ਫਿਰ ਕਹਿੰਦੇ ਜੀਵ ਦਾ ਪਰਮਾਤਮਾ ਦੇ ਨਾਲ ਮੇਲ ਹੋ ਗਿਆ ਤੇ ਜੀਵ ਨੇ ਸਭ ਤਰ੍ਹਾਂ ਦਾ ਡਰ ਖਤਮ ਹੋ ਗਿਆ ਜੀਵ ਦਾ, ਤੇ ਉਹਨੂੰ ਪਰਮਾਤਮਾ ਤੇ ਭਰੋਸਾ ਬੱਝ ਗਿਆ। ਜੋ ਬਾਹਰ ਸੋ ਭੀਤਰ ਜਾਣਿਆ, ਭਇਆ ਭੇਦ ਭੂਪਤ ਪਹਿਚਾਨਿਆ। ਫਿਰ ਜਿਸ ਜੀਵ ਨੇ ਕਹਿੰਦੇ ਪਰਮਾਤਮਾ ਨਾਲ ਨੇੜਤਾ ਅਨੁਭਵ ਕਰ ਲਈ, ਉਹਨੇ ਦੇਖ ਲਿਆ ਵੀ ਉਹੀ ਪਰਮਾਤਮਾ ਜੋ ਬਾਹਰ ਆ ਉਹੀ ਮੇਰੇ ਅੰਦਰ ਵੀ ਆ। ਫਿਰ ਜਦੋਂ ਉਹਨੂੰ ਇਸ ਭੇਤ ਦਾ ਸਮਝ ਹੋ ਗਈ, ਫਿਰ ਉਹਨੂੰ ਪਰਮਾਤਮਾ ਦੇ ਨਾਲ ਜਾਣ ਪਹਿਚਾਣ ਹੋ ਗਈ ਕਿ ਪਰਮਾਤਮਾ ਹਰ ਇੱਕ ਜਗ੍ਹਾ 'ਤੇ ਵਿਆਪਕ ਹੈ। ਮੰਮਾ ਮੂਲ ਗਹਿਆ ਮਨ ਮਾਨੈ, ਮਰਮੀ ਹੋਏ ਸੋ ਮਨ ਕੋ ਜਾਣੈ। ਫਿਰ ਕਹਿੰਦੇ ਵੀ ਉਸ ਜੀਵ ਨੇ ਉਸ ਪਰਮਾਤਮਾ ਨੂੰ ਜੋ ਸਾਡਾ ਮੂਲ ਆ, ਅਸੀਂ ਪਰਮਾਤਮਾ, ਸਾਡਾ ਮਨ ਪਰਮਾਤਮਾ ਦੀ ਅੰਸ਼ ਆ, ਉਸਨੇ ਫਿਰ ਉਹ ਪਰਮਾਤਮਾ ਜੋ ਸਾਡਾ ਮੂਲ ਆ ਉਹਦੇ ਨਾਲ ਪਹਿਚਾਣ ਕਰ ਲਈ, ਤਾਂ ਫਿਰ ਮਨ ਪਰਮਾਤਮਾ ਵਿੱਚ ਪਰਚ ਗਿਆ। ਫਿਰ ਕਹਿੰਦੇ ਵੀ ਜਿਸ ਦਾ ਮਨ ਪਰਮਾਤਮਾ 'ਚ ਪਰਚ ਗਿਆ, ਫਿਰ ਉਹ ਮਨ ਨੂੰ ਵੀ ਸਮਝ ਲੈਂਦਾ ਜੀਵ ਵੀ ਮਨ ਕੀ ਚੀਜ਼ ਆ। ਮਤ ਕੋਈ ਮਨ ਮਿਲਤਾ ਬਿਲਮਾਵੈ, ਮਗਨ ਪਿਆ ਤੇ ਸੋ ਸੱਚ ਪਾਵੈ। ਕਹਿੰਦੇ ਜਦੋਂ ਪਰਮਾਤਮਾ ਦੇ ਨਾਲ ਕਿਸੇ ਦਾ ਮਨ ਪਰਚਦਾ ਹੈ, ਕਹਿੰਦੇ ਉਹਦੇ ਵਿੱਚ ਦੇਰੀ ਨਾ ਕਰੋ। ਕਹਿੰਦੇ ਜਦੋਂ ਮਨ ਪਰਮਾਤਮਾ ਵਿੱਚ ਮੰਨ ਗਿਆ, ਫੇਰ ਹੀ ਪਰਮਾਤਮਾ ਨੂੰ ਪਾ ਲੈਂਦਾ ਹੈ। ਜਿਹਦਾ ਮਨ ਪਰਮਾਤਮਾ 'ਤੇ ਪਤੀਜ ਗਿਆ, ਉਹੀ ਪਰਮਾਤਮਾ ਨੂੰ ਪਾ ਲੈਂਦਾ ਹੈ। ਕਹਿੰਦੇ ਇਸ ਕੰਮ ਵਿੱਚ ਦੇਰੀ ਨਾ ਕਰੋ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੈ ਸਿੱਧ ਹੋਏ। ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨਾ ਕੋਏ।
ਮੰਮਾ ਮਨ ਸਿਉ ਕਾਜ ਹੈ, ਮਨ ਸਾਧੈ ਸਿੱਧ ਹੋਏ। ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਕਬੀਰ ਜੀ ਕਹਿੰਦੇ ਨੇ ਵੀ ਜਿਹੜਾ ਸਾਡਾ ਮਨ ਆ, ਵੀ ਇਹ ਮਨ ਵਰਗਾ ਸਾਨੂੰ ਕੋਈ ਹੋਰ ਮਿਲ ਨਹੀਂ ਸਕਦਾ, ਮਨ ਹੀ ਸਾਡਾ ਮਿੱਤਰ ਆ। ਕਿਉਂ? ਕਹਿੰਦੇ ਜਦੋਂ ਸਾਡਾ ਮਨ ਸਾਧਿਆ ਗਿਆ, ਉਹਦੇ ਨਾਲ ਹੀ ਸਿੱਧੀ ਮਿਲਣੀ ਆ। ਸਿੱਧੀ ਕਿਹੜੀ? ਪਰਮਾਤਮਾ ਨੂੰ ਪਾਉਣ ਦੀ। ਮਨ ਨੂੰ ਸਾਧਨਾ ਕਿਵੇਂ ਆ? ਆਪਣੀਆਂ ਗਿਆਨ ਇੰਦਰੀਆਂ ਨੂੰ ਵਸ ਵਿੱਚ ਕਰਕੇ। ਉਹ ਮਨ ਨੇ ਹੀ ਕਰਨਾ, ਇਹ ਸਾਰੇ ਕੰਮ ਮਨ ਨੇ ਹੀ ਕਰਨੇ ਆ। ਕਹਿੰਦੇ ਮਨ ਦੇ ਨਾਲ ਹੀ ਸਾਨੂੰ ਕੰਮ ਆ, ਮਨ ਨੇ ਹੀ ਸਾਡੇ ਸਾਰੇ ਕੰਮ ਸਵਾਰਨੇ ਆ। ਵੀ ਮਨ ਦੇ ਨਾਲ ਹੀ ਸਾਨੂੰ ਇਹ ਕੰਮ ਆ। ਮਨ ਮੰਨ ਜਾਏ, ਮਨ ਸਾਧਿਆ ਜਾਏ, ਫਿਰ ਹੀ ਸਿੱਧੀ ਪ੍ਰਾਪਤ ਹੋਣੀ ਆ, ਫਿਰ ਹੀ ਪਰਮਾਤਮਾ ਦੇ ਨਾਲ ਮਿਲਾਪ ਹੋਣਾ। ਕਹਿੰਦੇ ਮਨ ਵਰਗਾ ਤਾਂ ਹੋਰ ਕੋਈ ਮਿੱਤਰ ਹੈ ਹੀ ਨਹੀਂਗਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਇਹ ਮਨ ਸਕਤੀ, ਇਹ ਮਨ ਸੀਓ, ਇਹ ਮਨ ਪੰਚ ਤਤ ਕੋ ਜੀਓ। ਮਨ ਦੇ ਕਹਿੰਦੇ ਵੀ ਤਿੰਨ ਤਿੰਨ ਤਰ੍ਹਾਂ ਦਾ ਮਨ ਹੋ ਜਾਂਦਾ। ਇੱਕ ਤਾਂ ਕਹਿੰਦੇ ਵੀ ਜਦੋਂ ਇਹ ਮਨ ਮਾਇਆ ਦੇ ਵਿੱਚ ਰੁੱਝ ਜਾਏ, ਫਿਰ ਇਹ ਸ਼ਕਤੀ ਬਣ ਜਾਂਦਾ। ਜਦੋਂ ਇਹ ਪਰਮਾਤਮਾ ਵੱਲ ਪਰਤ ਜਾਏ, ਫਿਰ ਇਹ ਸੀਓ ਬਣ ਜਾਂਦਾ। ਜਦੋਂ ਇਹ ਮਨ ਕਹਿੰਦੇ ਆਪਣੇ ਜਿਹੜੇ ਹੈਗੇ ਨੇ ਮਤਲਬ ਸਰੀਰ ਦੇ ਪੰਜ ਤੱਤ ਕਿਹਾ ਵੀ ਜਿਹੜਾ ਸਰੀਰ ਦੇ ਜਿਹੜੇ ਹੈਗੇ ਨੇ ਗਿਆਨ ਇੰਦਰੇ, ਵੀ ਉਹਨਾਂ ਦੇ ਵਿੱਚ ਵਸ ਵਿੱਚ ਆ ਜਾਏ, ਫਿਰ ਇਹ ਜੀਓ ਬਣ ਜਾਂਦਾ। ਇਹ ਤਿੰਨ ਤਰੀਕਿਆਂ ਨਾਲ ਕੰਮ ਕਰਦਾ। ਇਹ ਮਨ ਲੈ ਜੋ ਉਨ ਮਨ ਰਹੇ, ਤੋ ਤੀਨ ਲੋਕ ਕੀ ਬਾਤੈ ਕਹੇ। ਕਹਿੰਦੇ ਜਿਹੜਾ ਜੀਵ ਇਸ ਮਨ ਨੂੰ ਸਭ ਤੋਂ ਉੱਚੀ ਅਵਸਥਾ ਤੇ ਲੈ ਜਾਂਦਾ, ਉਹ ਫਿਰ ਤਿੰਨਾਂ ਲੋਕਾਂ ਦੀਆਂ ਗੱਲਾਂ ਕਹਿਣ ਲੱਗ ਜਾਂਦਾ। ਤਿੰਨਾਂ ਲੋਕਾਂ ਦੀਆਂ ਗੱਲਾਂ ਕੌਣ ਕਹਿ ਸਕਦਾ? ਜਿਹਦੀ ਪਰਮਾਤਮਾ ਨਾਲ ਜਾਣ ਪਹਿਚਾਣ ਹੋ ਗਈ, ਕਿਉਂਕਿ ਪਰਮਾਤਮਾ ਹੀ ਤਿੰਨਾਂ ਭਵਨਾਂ 'ਚ ਵਿਆਪਕ ਆ ਨਾ। ਯਈਆ ਯੋ ਜਾਣੈ ਤੋ ਦੁਰਮਤ ਹਨ ਕਰ ਬਸ ਕਾਇਆ ਗਾਓ। ਰਣ ਰੂਤੋ ਪਾਜੈ ਨਹੀਂ ਸੂਰੋ ਥਾਰੋ ਨਾਉ। ਕਹਿੰਦੇ ਜਿਹੜਾ ਜੀਵ ਆਪਣੀ ਮਾੜੀ ਬੁੱਧੀ ਖਤਮ ਕਰ ਲੇ ਤੇ ਆਪਣੇ ਕਹਿੰਦੇ ਜਿਹੜੇ ਪੰਜੇ ਗਿਆਨ ਇੰਦਰੇ ਨੇ ਉਹਨਾਂ ਨੂੰ ਬਸ ਕਰ ਲੈ, ਜਿਹੜੇ ਸਰੀਰ ਵਿੱਚ ਵਸਦੇ ਨੇ, ਆਪਣੀ ਕਾਇਆ ਰੂਪੀ ਜਿਹੜਾ ਨਗਰ ਆ, ਕਹਿੰਦੇ ਵੀ ਉਹਨੂੰ ਵੱਸ ਵਿੱਚ ਕਰ ਲਏ, ਕਹਿੰਦੇ ਉਹਨੂੰ ਹੀ ਸੂਰਮਾ ਕਿਹਾ ਜਾ ਸਕਦਾ। ਜਿਹੜਾ ਕਹਿੰਦੇ ਇਹਨਾਂ ਆਪਣੇ ਗਿਆਨ ਇੰਦਰੀਆਂ ਤੋਂ ਭੱਜ ਜਾਏ, ਇਹਨਾਂ ਨੂੰ ਵੱਸ ਨਾ ਕਰ ਸਕੇ, ਕਹਿੰਦੇ ਫਿਰ ਉਹਨੂੰ ਸੂਰਮਾ ਨਹੀਂ ਕਿਹਾ ਜਾ ਸਕਦਾ ਨਾ। ਸੂਰਮਾ ਤਾਂ ਉਹੀ ਹੈ ਜਿਹੜਾ ਆਪਣੇ ਗਿਆਨ ਇੰਦਰੀਆਂ ਨੂੰ ਵੱਸ ਕਰਕੇ ਆਪਣੀ ਮਾੜੀ ਬੁੱਧੀ ਨੂੰ ਖਤਮ ਕਰ ਲਏ। ਰਾ ਰਾ ਰਸ ਨਿਰਸ ਕਰ ਜਾਣਿਆ, ਹੋਏ ਨਿਰਸ ਸੋ ਰਸ ਪਹਿਚਾਨਿਆ। ਇਹ ਰਸ ਛਾਡੈ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਪਾਵਾ। ਕਹਿੰਦੇ ਜਿਹੜਾ ਜੀਵ ਪਦਾਰਥਕ ਭੋਗਾਂ ਨੂੰ, ਸੰਸਾਰਕ ਰਸਾਂ ਨੂੰ ਰਸਦਾਇਕ ਨਾ ਸਮਝੇ, ਉਹਨਾਂ ਚੋਂ ਨਿਕਲ ਆਵੇ, ਫਿਰ ਉਹ ਕਹਿੰਦੇ ਪਰਮਾਤਮਾ ਦੇ ਨਾਮ ਰੂਪੀ ਰਸ ਨੂੰ ਪਹਿਚਾਣ ਲੈਂਦਾ। ਕਹਿੰਦੇ ਜਿਨ੍ਹਾਂ ਨੇ ਨਾਮ ਰਸ ਪਾ ਲਿਆ, ਉਹ ਫਿਰ ਕਹਿੰਦੇ ਜਿਹੜੇ ਸੰਸਾਰਕ ਰਸ ਨੇ ਉਹਨੂੰ ਛੱਡ ਦਿੰਦੇ ਨੇ, ਕਿਉਂਕਿ ਫਿਰ ਨਾਮ ਰਸ ਇੰਨਾ ਮਿੱਠਾ ਹੈ, ਸਰਬ ਸ੍ਰੇਸ਼ਟ ਰਸ ਹੈ, ਜਿਹਨੇ ਉਹਦਾ ਰਸ ਚੱਖ ਲਿਆ ਫਿਰ ਉਹਨਾਂ ਨੂੰ ਸੰਸਾਰਕ ਰਸ ਚੰਗੇ ਹੀ ਨਹੀਂ ਲੱਗਦੇ। ਸੰਸਾਰਕ ਰਸ ਫਿਰ ਉਹਨਾਂ ਨੂੰ ਬੇਰਸ ਲੱਗਦੇ ਨੇ। ਲੱਲਾ ਐਸੇ ਲਿਵ ਮਨ ਲਾਵੈ, ਅਨੰਤ ਨ ਜਾਏ ਪਰਮ ਸੱਚ ਪਾਵੈ। ਕਹਿੰਦੇ ਜਿਹੜਾ ਜੀਵ ਪਰਮਾਤਮਾ ਦੇ ਨਾਲ ਇਸ ਤਰ੍ਹਾਂ ਦੀ ਪ੍ਰੀਤ ਲਾ ਲਵੇ, ਇਸ ਤਰ੍ਹਾਂ ਦੀ ਸੁਰਤ ਜੋੜ ਲਵੇ, ਤੇ ਫਿਰ ਕਹਿੰਦੇ ਉਹ ਕਿਸੇ ਇੱਧਰ ਉੱਧਰ ਨਹੀਂ ਜਾਂਦਾ ਤੇ ਉਹ ਫਿਰ ਪਰਮਾਤਮਾ ਨੂੰ ਪਾ ਲੈਂਦਾ ਹੈ। ਜਿਹੜੇ ਕਹਿੰਦੇ ਸਾਰੇ ਝਾਕੇ ਛੱਡ ਕੇ ਪਰਮਾਤਮਾ ਦਾ ਆਸਰਾ ਤੱਕਦਾ ਤੇ ਉਹਦੇ ਚਰਨਾਂ 'ਚ ਸੁਰਤ ਜੋੜ ਲੈਂਦਾ, ਫਿਰ ਉਹ ਪਰਮਾਤਮਾ ਨੂੰ ਪਾ ਲੈਂਦਾ। ਅਰ ਜੋ ਤਹਾਂ ਪ੍ਰੇਮ ਲਿਵ ਲਾਵੈ, ਤਉ ਅੱਲਾ ਲਹੇ ਚਰਨ ਸਮਾਵੈ। ਅਰ ਜੋ ਤਹਾਂ ਪ੍ਰੇਮ ਲਿਵ ਲਾਵੈ, ਤਉ ਅੱਲਾ ਲਹੇ ਲਹਿ ਚਰਨ ਸਮਾਵੈ। ਜਿਹੜਾ ਕਹਿੰਦੇ ਪਰਮਾਤਮਾ ਦੇ ਨਾਲ ਪ੍ਰੀਤ ਪਾ ਲੈਂਦਾ ਤੇ ਉਹ ਫਿਰ ਪਰਮਾਤਮਾ ਦੇ ਚਰਨਾਂ 'ਚ ਸਮਾ ਜਾਂਦਾ ਤੇ ਪਰਮਾਤਮਾ ਨੂੰ ਪਾ ਲੈਂਦਾ ਹੈ। ਵੱਵਾ ਵਾਰ ਵਾਰ ਬਿਸਨ ਸਮਾਰ, ਤੇ ਬਿਸਨ ਪਰਮਾਤਮਾ ਨੂੰ ਕਹਿੰਦੇ ਨੇ। ਬਿਸਨ ਸਮਾਰ ਨ ਆਵੈ ਹਾਰ। ਕਹਿੰਦੇ ਹੇ ਜੀਵ, ਸਦਾ ਹੀ ਉਸ ਪਰਮਾਤਮਾ ਦਾ ਨਾਮ ਜਪ, ਉਹਦਾ ਨਾਮ ਜਪਿਆਂ ਤੈਨੂੰ ਹਾਰ ਨਹੀਂ ਆਊਗੀ, ਤੂੰ ਇਹ ਮਨੁੱਖਾ ਜੀਵਨ ਹਾਰ ਕੇ ਨਹੀਂ ਜਾਏਗਾ। ਬਲ ਬਲ ਜੇ ਬਿਸਨ ਤਨਾ ਜਸ ਗਾਵੈ, ਵਿਸਨ ਮਿਲੈ ਸਭ ਹੀ ਸੱਚ ਪਾਵੈ।
ਕਹਿੰਦੇ ਮੈਂ ਪਰਮਾਤਮਾ ਦੇ ਉਸ ਪੁੱਤਰ ਤੋਂ ਸਦਕੇ ਆਂ ਜੋ ਪਰਮਾਤਮਾ ਦਾ ਸਦਾ ਹੀ ਜਸ ਗਾਉਂਦਾ ਹੈ, ਉਹਦੀ ਸਿਫਤ ਸਲਾਹ ਕਰਦਾ ਹੈ। ਜਦੋਂ ਕਹਿੰਦੇ ਪਰਮਾਤਮਾ ਮਿਲ ਗਿਆ, ਫਿਰ ਹੀ ਸੱਚ ਮਿਲਿਆ ਨਾ, ਪਰਮਾਤਮਾ ਹੀ ਸੱਚਾ ਹੈ ਨਾ। ਜਿਹਨੇ ਪਰਮਾਤਮਾ ਦਾ ਨਾਮ ਜਪਿਆ, ਉਹਨੇ ਪਰਮਾਤਮਾ ਨੂੰ ਪਾ ਲਿਆ। ਵਾ ਵਾ ਵਾਹੀ ਜਾਣੀਐ, ਵਾ ਜਾਣੈ ਇਹ ਹੋਏ। ਇਹ ਅਰ ਉਹ ਜਬ ਮਿਲੈ ਤਬ ਮਿਲਤ ਨ ਜਾਣੈ ਕੋਏ। ਵਾ ਵਾ ਵਾਹੀ ਜਾਣੀਐ, ਵਾ ਜਾਣੈ ਇਹ ਹੋਏ। ਇਹ ਅਰ ਉਹ ਜਬ ਮਿਲੈ ਤਬ ਮਿਲਤ ਨ ਜਾਣੈ ਕੋਏ। ਕਹਿੰਦੇ ਉਸ ਪਰਮਾਤਮਾ ਦੀ ਵਾਹ ਵਾਹ ਕਰਕੇ, ਉਹਦਾ ਨਾਮ ਜਪ ਕੇ, ਕਹਿੰਦੇ ਉਹਨੂੰ ਜਾਣ ਲਈਦਾ, ਉਹਦੇ ਨਾਲ ਸਾਂਝ ਪੈ ਜਾਂਦੀ ਆ। ਜਦੋਂ ਕਹਿੰਦੇ ਪਰਮਾਤਮਾ ਤੇ ਉਹਦਾ ਭਗਤ ਮਿਲ ਜਾਂਦੇ ਨੇ, ਫਿਰ ਉਹਨਾਂ ਨੂੰ ਕੋਈ ਪਹਿਚਾਣ ਨਹੀਂ ਸਕਦਾ। ਜਿਵੇਂ ਪਾਣੀ 'ਚ ਮਿਲਿਆ ਪਾਣੀ ਨਹੀਂ ਪਹਿਚਾਣਿਆ ਜਾਂਦਾ ਵੀ ਕਿਹੜਾ ਪਾਣੀ ਪੁਰਾਣਾ, ਕਿਹੜਾ ਨਵਾਂ, ਇਸ ਤਰ੍ਹਾਂ ਹੀ ਜਦੋਂ ਪਰਮਾਤਮਾ ਤੇ ਉਹਦਾ ਸੇਵਕ ਮਿਲ ਜਾਂਦੇ ਨੇ, ਫੇਰ ਕਹਿੰਦੇ ਪਹਿਚਾਣਿਆ ਨਹੀਂ ਜਾਂਦਾ ਉਹਨਾਂ ਨੂੰ, ਇੱਕ ਹੋ ਜਾਂਦਾ ਜੀਵ, ਅਭੇਦ ਹੋ ਜਾਂਦਾ ਪਰਮਾਤਮਾ ਨੂੰ ਉਹਦਾ ਨਾਮ ਜਪ ਕੇ, ਉਹਦੀ ਰਹਿਮਤ ਦੇ ਨਾਲ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਦੀਆਂ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ।